ਜਿਹੜਾ ਪ੍ਰੋਗਰਾਮ ਜਥੇਬੰਦੀ ਵੱਲੋਂ 22 ਤੋਂ 26 ਜਨਵਰੀ ਦਾ Punjab ਸਰਕਾਰ ਦੇ ਵਿਰੁੱਧ ਖੇਤੀ ਨੀਤੀ ਸੰਬੰਧੀ ਮੰਗਾਂ ਨੂੰ ਲੈ ਕੇ ਰੱਖਿਆ ਹੋਇਆ ਸੀ ਜ਼ਿਲ੍ਹਾ ਕੇਂਦਰਾਂ ਤੇ ਪੂਰੇ Punjab 'ਚ, ਉਹ ਪ੍ਰੋਗਰਾਮ ਅੱਤ ਦਰਜੇ ਦੀ ਠੰਡ ਹੋਣ ਕਰਕੇ, ਧੁੰਦ ਹੋਣ ਕਰਕੇ, ਮੌਸਮ ਬੇਹੱਦ ਖਰਾਬ ਹੋਣ ਕਰਕੇ ਅੱਜ 17 ਜ਼ਿਲ੍ਹਿਆਂ ਦੇ ਆਗੂਆਂ ਨੇ, ਜਿਹਦੇ ਵਿੱਚ 6-7 ਔਰਤ ਆਗੂ ਵੀ ਸੀਗੇ, ਉਹਨਾਂ ਨੇ ਸਰਬਸੰਮਤੀ ਨਾਲ ਹੋਰ ਵੱਧ ਤਿਆਰੀ ਕਰਨ ਵਾਸਤੇ ਕੁਝ ਦਿਨ ਮੁਲਤਵੀ ਕਰਨ ਦਾ ਫੈਸਲਾ ਕੀਤਾ ਹੈ ਤੇ ਇਹ ਹੁਣ 6 ਫਰਵਰੀ ਤੋਂ 10 ਫਰਵਰੀ ਤੱਕ ਡੀਸੀ ਦਫ਼ਤਰਾਂ ਮੂਹਰੇ ਧਰਨੇ ਪੂਰੇ Punjab ਦੇ ਵਿੱਚ ਖੇਤੀ ਨੀਤੀ ਸੰਬੰਧੀ ਮੰਗਾਂ ਨੂੰ ਲੈ ਕੇ ਲਾਏ ਜਾਣਗੇ, ਜਿਨ੍ਹਾਂ 'ਚੋਂ ਸਭ ਤੋਂ ਪ੍ਰਮੁੱਖ ਮੰਗ ਹੈ ਜਿਹੜੀ ਉਹ ਹੈਗੀ ਹੈ ਖੇਤੀ ਨੀਤੀ ਤੁਰੰਤ ਐਲਾਨ ਕਰਨ ਤੇ ਲਾਗੂ ਕਰਨ ਦੀ ਮੰਗ।